ਬਹੁਤ ਸਾਰੇ ਲੋਕਾਂ ਨੇ ਆਪਣੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ, ਚਾਹੇ ਉਹ ਮੁਲਾਜ਼ਮ ਸੀ, ਕਿਸਾਨ ਸੀ, ਚਾਹੇ ਉਹ ਕੋਈ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਸੀ, ਕਿ ਇਹ ਸੁਪਨਾ ਲੈ ਕੇ ਕਿ ਆਪਾਂ ਸ਼ਹਿਰ 'ਚ ਘਰ ਪਾਵਾਂਗੇ ਜਾਂ ਕੋਈ ਕਲੋਨੀ ਕੱਟੀ ਜਾ ਰਹੀ ਹੈ, ਉੱਥੇ ਆਪਾਂ ਪਲਾਟ ਲੈ ਲੈਂਦੇ ਹਾਂ, ਬਾਅਦ 'ਚ ਘਰ ਪਾ ਲਾਂਗੇ, ਇਦਾਂ ਦੇ ਸੁਪਨੇ ਸੰਜੋ ਕੇ ਉਹਨਾਂ ਨੇ ਘਰ ਵੀ ਲਏ ਕਲੋਨੀਆਂ 'ਚ। ਬਾਅਦ 'ਚ ਪਤਾ ਲੱਗਿਆ ਉਹ ਤਾਂ ਕਲੋਨੀ ਇਲੀਗਲ ਸੀ, ਉਹ ਤਾਂ ਕਲੋਨੀ ਮਨਜ਼ੂਰਸ਼ੁਦਾ ਨਹੀਂ ਸੀ। ਇਸ ਵੀਡੀਓ ਰਾਹੀਂ ਮੈਂ ਇੱਕ ਬਹੁਤ ਵੱਡੀ ਖੁਸ਼ਖਬਰੀ ਪੰਜਾਬੀਆਂ ਨੂੰ ਦੇਣੀ ਚਾਹੁੰਦਾ। ਸੋ ਹੁਣ ਪੰਜਾਬ ਦੇ ਵਿੱਚ NOC ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ। ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ ਤੇ ਲੋਕਾਂ ਦਾ ਜਿਹੜਾ ਲੱਗਿਆ ਹੋਇਆ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ ਵੇਸਟ ਨਹੀਂ ਜਾਊਗੀ, ਵਿਅਰਥ ਨਹੀਂ ਜਾਊਗੀ। ਬਹੁਤ ਸਾਰੇ ਘਰਾਂ ਦੇ ਵਿੱਚ ਅੱਜ ਖੁਸ਼ੀ ਦੇ ਦੀਵੇ ਬਲਣਗੇ। NOC ਦਾ ਕਾਨੂੰਨ ਬਣ ਗਿਆ ਹੁਣ। ਇਸ ਕਾਨੂੰਨ ਦੇ ਵਿੱਚ ਜਿੰਨੀ ਵੀ ਤੁਸੀਂ ਕੋਈ ਤੁਹਾਡੇ ਤੇ ਤਲਵਾਰ ਲਟਕਦੀ ਸੀ, ਉਹ ਸਾਰੀਆਂ ਜਿਹੜੀਆਂ, ਮੇਰੇ ਘਰ ਦਾ ਕੀ ਬਣੂਗਾ, ਮੇਰੇ ਪਲਾਟ ਦਾ ਕੀ ਬਣੂਗਾ, ਉਹ ਸਾਰਾ ਜਿਹੜਾ ਸੇਫ ਹੋ ਗਏ, ਸੁਰੱਖਿਅਤ ਹੋ ਗਏ। ਤਾਂ ਅਸੀਂ ਆਮ ਲੋਕਾਂ ਦੇ ਹਿੱਤ 'ਚ ਜਿਹੜੇ ਨੇ ਕਾਨੂੰਨ ਬਣਾਉਂਦੇ ਆ, ਲੋਕਾਂ ਦੇ ਭਲਾਈ ਲਈ ਇਹ ਕਾਨੂੰਨ ਜਿਹੜਾ ਉਹ ਅਸੀਂ ਪਾਸ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਲੋਕ ਪੱਖੀ ਕੰਮ ਕਰਾਂਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਰਾਦਾ, ਪੂਰਾ ਕਰਨਾ ਹਰ ਇੱਕ ਵਾਅਦਾ।